ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਜੀ।
ਸਰ, ਹੁਣ ਗੱਲ ਕਰਦੇ ਹਾਂ ਹਰਿਆਣਾ ਸਰਕਾਰ ਦੀ। ਜਿਵੇਂ ਕਿ ਡਿਪੋਰਟਡ ਭਾਰਤੀਆਂ ਵਿੱਚੋਂ ਹਰਿਆਣਾ ਤੋਂ ਵੀ ਕੁਝ ਨਿਵਾਸੀ ਨੇ ਤੇ ਉਹਨਾਂ ਲਈ ਹਰਿਆਣਾ ਸਰਕਾਰ ਨੇ ਕੀ ਕੀਤਾ ਹੈ ਕਿ ਕੈਦੀਆਂ ਵਾਲੀ ਬੱਸ ਦੀ ਥਾਂ ਤੇ ਮਹਾਕੁੰਭ ਵਾਲੀ ਬੱਸ ਜਿਹੜੀ ਹੈ ਉਹਨਾਂ ਲਈ ਭੇਜੀ ਹੈ। ਇਸ ਦਾ ਕੀ ਕਾਰਨ ਹੈ?
ਦੇਖੋ, ਪਹਿਲੇ ਦੋ ਜਹਾਜ਼ਾਂ ਤੇ ਜਦੋਂ ਹਰਿਆਣੇ ਵਾਲਿਆਂ ਨੇ ਆਪਣੇ ਡਿਪੋਰਟ ਹੋਏ ਨਾਗਰਿਕਾਂ ਨੂੰ ਲੈ ਕੇ ਜਾਣ ਲਈ ਜਿਹੜੀ ਜੇਲ੍ਹ ਵਿੱਚ ਕੈਦੀਆਂ ਨੂੰ ਹਵਾਲਾਤੇ ਲੈ ਕੇ ਜਾਣ ਲਈ, ਹਵਾਲਾਤੀਆਂ ਨੂੰ ਕੈਦੀਆਂ 'ਚ ਲੈ ਕੇ ਜਾਣ ਲਈ, ਜੇਲ੍ਹਾਂ 'ਚ ਲੈ ਕੇ ਜਾਣ ਲਈ ਜਾਂ ਕਚਹਿਰੀਆਂ 'ਚ ਲੈ ਕੇ ਜਾਣ ਲਈ ਬੱਸ ਵਰਤੀ ਜਾਂਦੀ ਹੈ ਨਾ, ਉਸ ਬੱਸ ਦਾ ਪ੍ਰਯੋਗ ਕੀਤਾ ਹੈ। ਔਰ ਉਸ ਤੋਂ ਬਾਅਦ ਇਸ ਗੱਲ ਦੀ ਚਰਚਾ ਬਹੁਤ ਹੋਈ। ਚਰਚਾ ਇਸ ਕਰਕੇ ਹੋਈ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਆਪਣੇ ਨਾਗਰਿਕਾਂ ਦੀ ਬਹੁਤ ਵੱਡੀ ਹਿਤੈਸ਼ੀ ਦੱਸਦੀ ਹੈ। ਉਹ ਇਹ ਕਹਿੰਦੀ ਹੈ ਕਿ ਅਸੀਂ ਤੇ ਇਹਨਾਂ ਨੂੰ ਆਇਆਂ ਲੰਗਰ ਲਾ ਦਿੱਤੇ, ਅਸੀਂ ਇਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ, ਅਸੀਂ ਇਹਨਾਂ ਨੂੰ ਇਹਨਾਂ ਦੇ ਘਰੀਂ ਪਹੁੰਚਾਇਆ, ਤਾਂ ਸਾਡੇ ਗੁਆਂਢੀ ਹਰਿਆਣੇ ਨੇ ਆਹ ਕਿਹੜੀਆਂ ਬੱਸਾਂ ਭੇਜੀਆਂ, ਇਹ ਕੈਦੀ ਆ, ਇਹ ਕੈਦੀ ਨਹੀਂ ਗੇ। ਪਰ ਇਸ ਗਲਤੀ ਜਿੰਨੀ ਉਹਦੀ ਇਨਸਲਟ ਹਰਿਆਣੇ ਦੀ ਹੋਈ, ਠੀਕ ਹੈ, ਉਸ ਇਨਸਲਟ ਤੇ ਦੂਸਰੀ ਵਾਰ ਫਿਰ ਪੰਜਾਬ ਦੇ ਇੱਕ ਵੱਡੇ ਮੰਤਰੀ ਨੇ, ਉਹਨਾਂ ਨੇ ਬੱਸ ਦੇ ਨਾਲ ਹੋ ਕੇ ਕਿਹਾ ਕਿ ਆਹ ਦੇਖ ਲਓ, ਹਰਿਆਣਾ ਫੇਰ ਕੈਦੀਆਂ ਵਾਲੀ ਬੱਸ ਭੇਜਤੀ ਹੈ। ਫਿਰ ਤੀਸਰੀ ਬੱਸ ਜਿਹੜੀ ਉਹਨਾਂ ਨੇ ਭੇਜੀ, ਉਹ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਹਰਿਆਣਾ ਲਿਖਿਆ ਹੋਇਆ ਸੀ। ਉਹ ਮਹਾਕੁੰਭ ਨੂੰ ਜਿਹੜੀਆਂ ਬੱਸਾਂ ਜਾ ਰਹੀਆਂ ਨੇ, ਉਹਨਾਂ ਚੋਂ ਇੱਕ ਬੱਸ ਉਹਨਾਂ ਨੇ ਇੱਧਰ ਨੂੰ ਭੇਜਤੀ। ਮੈਂ ਇਹ ਸਮਝਦਾ ਵੀ ਇਹ ਵੀ ਇੱਕ ਜਸਟ ਰਾਜਨੀਤੀ ਆ, ਇਹਦੇ 'ਚ ਕੋਈ ਗੱਲ ਨਹੀਂ ਗੀ, ਕਿਉਂਕਿ ਜਿਹੜੇ ਲੋਕਾਂ ਨੂੰ ਡਿਪੋਰਟ ਹੋਇਆਂ ਨੂੰ ਉਹਨਾਂ ਦੇ ਮਾਤਾ ਪਿਤਾ, ਭੈਣ ਭਰਾ, ਚਾਚੇ ਤਾਏ ਉੱਥੇ ਰਿਸੀਵ ਕਰਨ ਜਾਂਦੇ ਨੇ, ਜਿਹੜਾ ਬੰਦਾ ਮਤਲਬ ਕਿ ਕਪੂਰਥਲੇ ਜ਼ਿਲ੍ਹੇ ਦਾ ਹੈ, ਉਹਨੂੰ ਉਹਦੇ ਮਾਪੇ ਰਿਸੀਵ ਕਰਨ ਚੱਲ ਗਏ। ਉਹ ਬੰਦਾ ਬਿਲਕੁਲ ਨਿਰਦੋਸ਼ ਹੈ, ਉਹਦਾ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਕ੍ਰਾਈਮ ਦਾ ਰਿਕਾਰਡ ਨਹੀਂ ਗਾ। ਉਹਨੂੰ ਵੀ ਉਹਦੇ ਪੁਲਿਸ ਥਾਣੇ ਚੋਂ ਹੀ ਉਹਨਾਂ ਦੇ ਮਾਪਿਆਂ ਦੇ ਸਪੁਰਦ ਕੀਤਾ ਗਿਆ। ਕਿਉਂਕਿ ਉਹਨਾਂ ਦੇਖਿਆ ਵੀ ਇਹ ਭਾਈ ਸਾਹਿਬ, ਇਹਦਾ ਕੋਈ ਰਿਕਾਰਡ ਇੱਥੇ ਕ੍ਰਿਮੀਨਲ ਤੇ ਨਹੀਂ। ਹੁਣ ਇਹਦਾ ਮਤਲਬ ਇਹ ਸਮਝੋ ਵੀ ਤੁਸੀਂ ਇਹ ਦੇਖਣ ਲਈ ਉਹਨੂੰ ਥਾਣੇ ਤੱਕ ਲੈ ਕੇ ਆਏ ਨਾ, ਤੁਸੀਂ ਕਾਰ 'ਚ ਲੈ ਆਏ, ਤੁਸੀਂ ਬੱਸ ਦੂਸਰੀ 'ਚ ਲੈ ਆਏ, ਇਹ ਐਡਾ ਵੱਡਾ ਇਸ਼ੂ ਨਹੀਂ ਗਾ। ਇਸ਼ੂ ਵੱਡਾ ਉਦੋਂ ਬਣਦਾ ਹੈ ਜਦੋਂ ਤੁਸੀਂ ਉੱਤੇ ਸਿਆਸਤ ਕਰਦੇ ਹੋ। ਸੋ ਇਹ ਹਰਿਆਣੇ ਦੀ ਬੱਸ ਤੇ ਇੱਕ ਜਸਟ ਸਿਆਸਤ ਹੈ, ਇਹਦੇ ਪਿੱਛੇ ਕੋਈ ਏਡੀ ਵੱਡੀ ਕੋਈ ਗੱਲ ਨਹੀਂ, ਕੋਈ ਬਹੁਤ ਉਹ ਬੱਸ ਨੂੰ ਕੋਈ ਮਤਲਬ ਕੋਈ ਪਿੱਟੀ ਹੋਈ ਬੱਸ ਨਹੀਂ ਹੁੰਦੀ ਜਿਹਦੇ 'ਚ ਕੈਦੀ ਜਾਂਦੇ ਨੇ। ਬਹੁਤੇ ਲੋਕ ਜੇਲ੍ਹਾਂ 'ਚ ਵੀ ਨਜਾਇਜ਼ ਹੀ ਸਜ਼ਾ ਕੱਟ ਰਹੇ ਨੇ, ਉਹ ਵੀ ਵਿਚਾਰੇ ਨਿਰਦੋਸ਼ ਹੀ ਆ ਬਹੁਤ ਜ਼ਿਆਦਾ।
ਜੀ ਸਰ। ਸਰ, ਤੁਹਾਡੇ ਕੀ ਵਿਚਾਰ ਨੇ ਕਿ ਜੋ ਡਿਪੋਰਟ ਹੋਏ ਪੰਜਾਬੀ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਹੈ?
ਇਹ ਸਰਕਾ ਜੀ, ਜਿੱਥੋਂ ਗੱਲ ਪਿਛਲੀਆਂ ਨਿਕਲੀਆਂ ਨਾ ਵੀ ਜਿਵੇਂ ਹੇਜ ਦਿਖਾਇਆ ਜਾ ਰਿਹਾ ਵੀ ਅਸੀਂ ਤੇ ਇਹਨਾਂ ਨੂੰ ਲੰਗਰ ਲਾਤਾ, ਅਸੀਂ ਇਹਨਾਂ ਨੂੰ ਵਧੀਆ ਬੱਸਾਂ 'ਚ ਖੰਡ ਰਹੇ ਆ, ਅਸੀਂ ਇਹਨਾਂ ਦਾ ਪੂਰਾ ਪ੍ਰਬੰਧ ਰੱਖ ਰਹੇ ਆ, ਉਹਦੇ ਚੋਂ ਲੋਕਾਂ ਦੀ ਦਰਦਨਾਕ ਕਹਾਣੀ ਦਾ ਅਗਲਾ ਅਧਿਆਇ ਸ਼ੁਰੂ ਹੁੰਦਾ ਹੈ। ਤੁਸੀਂ ਐਸੀਆਂ ਵੀਡੀਓ ਦੇਖ ਸਕਦੇ ਹੋ, ਐਸੀਆਂ ਖਬਰਾਂ ਪੜ੍ਹ ਸਕਦੇ ਹੋ, ਢੇਰਾਂ ਪੰਨਿਆਂ ਦੇ ਪੰਨੇ ਭਰੇ ਜਾ ਸਕਦੇ ਨੇ ਜਿੱਥੇ ਦਰਦਨਾਕ ਕਹਾਣੀਆਂ ਨੇ। ਚਾਰ ਭੈਣਾਂ ਦਾ ਇੱਕੋ ਹੀ ਭਰਾ ਜਿਹੜਾ ਆ, ਉਹ 50 ਲੱਖ ਲਾ ਕੇ ਖਰਚ ਕੇ ਗਿਆ, ਉਹਨੇ ਆਪਣੀ ਜ਼ਮੀਨ ਵੇਚਤੀ। ਕਿਤੇ ਚਾਚਾ ਭਤੀਜਾ ਚੱਲ ਗਿਆ, ਕਿਤੇ ਪਤੀ ਪਤਨੀ ਤੇ ਉਹਨਾਂ ਦਾ ਬੱਚਾ ਚੱਲ ਗਿਆ, 1.25 ਕਰੋੜ ਰੁਪਈਆ ਲਾ ਕੇ ਉਹਨਾਂ ਦੇ ਪੈਸੇ ਮਾਰੇ ਗਏ। ਉਹਨਾਂ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਸਾਨੂੰ ਇੱਥੇ ਰੁਜ਼ਗਾਰ ਦਿਓ ਤੇ ਸਾਡੇ ਜਿਹੜੇ ਪੈਸੇ ਮਾਰੇ ਗਏ ਨੇ, ਉਹਨਾਂ ਪੈਸਿਆਂ ਦੀ ਭਰਪਾਈ ਕਰੋ। ਹੁਣ ਭਾਵੇਂ ਬਾਹਰੀ ਗੱਲ ਕਰਨ ਨੂੰ ਤਾਂ ਇਹ ਹੈ ਕਿ ਇਹਨਾਂ ਏਜੰਟਾਂ ਤੇ ਇਲਜ਼ਾਮ ਲੱਗ ਰਹੇ ਨੇ, ਇਹ ਏਜੰਟ ਗੈਰ ਕਾਨੂੰਨੀ ਤੌਰ ਤੇ ਇਹਨਾਂ ਲੋਕਾਂ ਦੀ ਮਨੁੱਖੀ ਤਸਕਰੀ ਕਰਦੇ ਨੇ, ਇਹ ਏਜੰਟ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਬਲੈਕਮੇਲ ਕਰਦੇ ਨੇ, ਇਹ ਇਸ ਗੱਲ ਦੀ ਸੱਚਾਈ ਹੈ। ਪਰ ਇਸ ਗੱਲ ਤੋਂ ਵੀ ਮੁੱਕਰਿਆ ਨਹੀਂ ਜਾ ਸਕਦਾ ਕਿ ਇਹ ਜਾਣ ਵਾਲੇ ਵਿਅਕਤੀਆਂ ਨੂੰ ਪਤਾ ਹੁੰਦਾ ਹੈ ਕਿ ਕਿਸੇ ਵੀ ਦੇਸ਼ ਵਿੱਚ ਜਾਣ ਤੋਂ ਪਹਿਲਾਂ ਉਸ ਦੇਸ਼ ਦਾ ਲੀਗਲ ਵੀਜ਼ਾ ਹੁੰਦਾ ਹੈ। ਜਦੋਂ ਉੱਥੇ ਦਾ ਲੀਗਲ ਵੀਜ਼ਾ ਨਹੀਂ ਮਿਲਦਾ ਤਾਂ ਫਿਰ ਇਹ ਆਪ ਹੀ ਲੋਕ ਇਦਾਂ ਕਹਿੰਦੇ ਨੇ, ਅਸੀਂ ਵੱਡੀ ਗੇਮ ਪਾਉਣ ਲੱਗੇ ਹਾਂ। ਮਤਲਬ ਏਜੰਟ ਹੀ ਨਹੀਂ, ਇਹ ਜਿਹੜਾ ਜਾਣ ਵਾਲਾ ਵਿਅਕਤੀ ਵੀ ਹੈ ਨਾ, ਉਹ ਵੀ ਇਹ ਕਹਿੰਦਾ ਵੱਡੀ ਗੇਮ ਪਾਉਣ ਲੱਗੇ ਆ। ਵੱਡੀ ਗੇਮ ਕਿਹਨੂੰ ਕਹਿੰਦੇ ਨੇ? ਵੱਡੀ ਗੇਮ ਕਹਿੰਦੇ ਨੇ ਕਿ ਅਸੀਂ ਟਿਕਟ ਉਸ ਦੇਸ਼ ਦੀ ਲੈਣੀ ਹੈ ਜਿਹੜੇ ਦੇਸ਼ ਦਾ ਵੀਜ਼ਾ ਨਹੀਂ ਲੈਣਾ ਪੈਂਦਾ ਤੇ ਉਹ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਉਦਾਂ ਹੀ ਝੱਲ ਲੈਂਦਾ ਹੈ। ਉਸ ਦੇਸ਼ ਚੋਂ ਜਾਂ ਜਿਨ੍ਹਾਂ ਦੇਸ਼ਾਂ ਦਾ ਵੀਜ਼ਾ ਮਿਲ ਜਾਂਦਾ ਹੈ, ਉੱਥੇ ਦਾ ਲੀਗਲ ਵੀਜ਼ਾ ਲੈ ਕੇ ਉਸ ਦੇਸ਼ 'ਚ ਪਾਸਪੋਰਟ ਨੂੰ ਪਾੜ ਕੇ ਤੇ ਡੋਂਕੀ ਦੇ ਰਾਹੀਂ ਪਨਾਮਾ ਦੇ ਜੰਗਲਾਂ ਵਿੱਚੋਂ ਦੀ ਜਾਂ ਮੈਕਸੀਕੋ ਦੇ ਜੰਗਲਾਂ ਤੇ ਉਸ ਕੰਧ ਨੂੰ ਪਾਰ ਕਰਕੇ ਜਦੋਂ ਉਹ ਅਮਰੀਕਾ ਦੇ ਬਾਰਡਰ 'ਚ ਪ੍ਰਵੇਸ਼ ਕਰ ਜਾਂਦੇ ਨੇ ਤੇ ਫਿਰ ਉਹ ਆਪ ਪੁਲਿਸ ਨੂੰ ਗ੍ਰਿਫਤਾਰ ਹੁੰਦੇ ਨੇ। ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਫਿਰ ਉਹ ਪੁਲਿਸ ਨੂੰ ਦੱਸਦੇ ਨੇ ਕਿ ਮੈਂ ਫਲਾਨੇ ਦੇਸ਼ ਦਾ ਆ, ਮੈਨੂੰ ਉੱਥੇ ਬਹੁਤ ਖਤਰਾ ਆ, ਖਤਰੇ ਦੀਆਂ ਕੁਝ ਮੱਦਾਂ ਤੈਅ ਨੇ ਵੀ ਮੈਂ ਆਹ ਆਹ ਗੱਲਾਂ ਨੇ, ਸੋ ਮੈਨੂੰ ਇੱਥੇ ਜਿਹੜੀ ਆ ਅਸਾਈਲਮ ਚਾਹੀਦੀ ਹੈ। ਸੋ ਅਸਾਈਲਮ ਮੰਗਣ ਵਾਲਿਆਂ ਦੀ ਜਿਹੜੀ ਰੇਸ਼ੋ ਆ, ਆਪਾਂ ਪਹਿਲਾਂ ਵੀ ਇੱਕ ਪ੍ਰੋਗਰਾਮ 'ਚ ਦੱਸੀ ਸੀ, ਉਹ ਪਿਛਲੇ ਸਾਲ ਜਿਹੜੀ ਸੀ ਉਹ 29 ਲੱਖ ਸੀ, ਜਿਹਦੇ ਚ 90,000 ਹਿੰਦੁਸਤਾਨੀ ਸੀ। ਇਹ ਤੋਂ ਪਿਛਲੇ ਸਾਲ ਉਹ 32 ਲੱਖ ਸੀ ਤੇ ਜਿਹਦੇ ਚ ਹਿੰਦੁਸਤਾਨੀਆਂ ਦੀ 96,000 ਸੀ। ਤੁਸੀਂ ਦੇਖੋ ਨਾ ਵੀ ਜਿਸ ਦੇਸ਼ 'ਚ ਐਡੀ ਵੱਡੀ ਗਿਣਤੀ 'ਚ ਲੋਕ ਹਰ ਸਾਲ 32 ਲੱਖ, 29 ਲੱਖ ਜਾਂਦੇ ਹੋਣ ਤੇ ਉਸ ਦੇਸ਼ ਦਾ ਰਾਸ਼ਟਰਪਤੀ ਜਦੋਂ ਆਪਣੇ ਚੋਣ ਮਨੋਰਥ ਪੱਤਰ 'ਚ ਇਹ ਕਹਿੰਦਾ ਹੋਵੇ ਵੀ ਮੈਂ ਉਹਨਾਂ ਨੂੰ ਕੱਢ ਦੂੰਗਾ ਜਿਹੜੇ ਨਜਾਇਜ਼ ਇੱਥੇ ਆਏ ਨੇ, ਤੇ ਉਹ ਫਿਰ ਜਿੱਤਦਾ ਹੈ ਤੇ ਉਹ ਕੱਢ ਰਿਹਾ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਰਾ ਜਿਹੜਾ ਵਰਤਾਰਾ ਆ, ਇਹ ਰੁਜ਼ਗਾਰ ਨਾ ਮਿਲਣ ਕਰਕੇ ਚੰਗੇ ਰੁਜ਼ਗਾਰ ਦੀ ਤਲਾਸ਼ ਲਈ ਗਏ ਲੋਕ ਨੇ, ਪਰੰਤੂ ਇਹਨਾਂ ਤੇ ਤਰਸ ਕਰਕੇ ਹਿੰਦੁਸਤਾਨ ਦੀ ਸਰਕਾਰ ਕੋਲ ਜਾਂ ਪੰਜਾਬ ਸਰਕਾਰ ਦੀ ਸਰਕਾਰ ਕੋਲ ਕੋਈ ਲੌਜਿਕ ਨਹੀਂ ਕਿ ਇਹਨਾਂ ਨੂੰ ਰੁਜ਼ਗਾਰ ਦੇ ਦੇਵੇ ਪਹਿਲ ਦੇ ਅਧਿਕਾਰ ਤੇ। ਕੋਈ ਇਹਨਾਂ ਦੇ ਪੈਸੇ ਮੋੜਨ ਦੀ ਗਰੰਟੀ ਪੰਜਾਬ ਸਰਕਾਰ ਕੀ, ਦੁਨੀਆ ਦੀ ਕੋਈ ਸਰਕਾਰ ਨਹੀਂ ਲੈ ਸਕਦੀ। ਜਦੋਂ ਤੁਸੀਂ ਪੈਸੇ ਦਿੱਤੇ ਸੀ ਏਜੰਟ ਨੂੰ, ਉਦੋਂ ਤੁਸੀਂ ਸਰਕਾਰ ਨੂੰ ਪੁੱਛਿਆ ਸੀ? ਸੋ ਸਰਕਾਰ ਇਹਦੇ ਲਈ ਜ਼ਿੰਮੇਵਾਰ ਨਹੀਂ, ਪਰ ਹੁਣ ਤਾਂ ਇੱਕ ਸਿਆਸਤ ਚੱਲ ਪਈ, ਉਸ ਸਿਆਸਤ ਦੇ ਵਿੱਚ ਇਦਾਂ ਲੱਗਣ ਲੱਗ ਪਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਹਫਤੇ, ਹਰ ਮਹੀਨੇ ਇਦਾਂ ਦੇ ਜਹਾਜ਼ ਭਰ ਭਰ ਕੇ ਆਉਣੇ ਨੇ ਔਰ ਆਪਾਂ ਵੀ ਇਹਨਾਂ ਦੀਆਂ ਖਬਰਾਂ ਕਰਨੋਂ ਹਟ ਜਾਣਾ। ਜਿੱਦਾਂ ਅੱਜ ਕਿੰਨੇ ਦਿਨਾਂ ਦਾ ਡੱਲੇਵਾਲ ਪਤਾ ਨਹੀਂ ਕੀ ਖਾ ਕੇ ਪਿਆ ਤੇ ਕੀ ਨਹੀਂ ਖਾਧਾ ਉਹਨੇ, ਆਪਾਂ ਖਬਰ ਨਹੀਂ ਕਰ ਰਹੇ। ਇਹ ਖਬਰਾਂ ਦਾ ਵੀ ਇੱਕ ਮੌਸਮ ਹੁੰਦਾ, ਉਹ ਅਜੇ ਇਹਨਾਂ ਖਬਰਾਂ ਦਾ ਮੌਸਮ ਹੈ। ਜਿੱਦਣ ਸਾਡੇ ਕੋਲ ਕੋਈ ਹੋਰ ਵੱਡੀ ਖਬਰ ਆ ਗਈ, ਇਹ ਖਬਰ ਵੀ ਨਹੀਂ ਰਹਿਣੀ।
ਸਰ, ਇਸੇ ਤਰ੍ਹਾਂ ਜਿਵੇਂ ਕਿ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਜੋ ਭਾਰਤੀ ਨੇ, ਜਿਵੇਂ ਕਿ ਅਮਰੀਕਾ ਤੋਂ ਵਾਪਸ ਇੱਥੇ ਆਪਣੇ ਵਤਨ ਆ ਰਹੇ ਨੇ, ਤੇ ਇਸ ਦੇ ਚਲਦੇ ਸਿਆਸਤ ਵੀ ਬਹੁਤ ਗਰਮਾਈ ਹੋਈ ਹੈ। ਕੀ ਲੱਗਦਾ ਹੈ ਕਿ ਭਾਰਤ ਤੇ ਅਮਰੀਕਾ ਦੇ ਜਿਹੜੇ ਸੰਬੰਧ ਨੇ, ਉਹਨਾਂ ਵਿੱਚ ਵੀ ਫਰਕ ਪਵੇਗਾ?
ਦੇਖੋ, ਭਾਰਤ ਤੇ ਅਮਰੀਕਾ ਦੇ ਸੰਬੰਧਾਂ 'ਚ ਯਕੀਨਨ ਫਰਕ ਨਹੀਂ ਪੈਣਾ, ਕਿਉਂਕਿ ਭਾਰਤ ਦੀ ਸਰਕਾਰ ਇੰਨੀ ਨਾ ਤਾਂ ਜੁਰਤ ਅੱਜ ਕਰਦੀ ਹੈ ਤੇ ਨਾ ਪਹਿਲਾਂ ਕਰਦੀ ਸੀ ਕਿ ਉਹ ਅਮਰੀਕਾ ਵਰਗੇ ਦੇਸ਼ ਨੂੰ ਅੱਖਾਂ ਦਿਖਾ ਸਕੇ। ਇਹ ਗੱਲ ਬਿਲਕੁਲ ਕਲੀਅਰ ਹੈ ਕਿ ਅਸੀਂ ਅਮਰੀਕਾ ਦੀ ਇੱਕ ਜਿਹੜੀ ਗਿੱਦੜ ਭਭਕੀ ਹੈ ਨਾ, ਉਹਦੇ ਮੂਹਰੇ ਅਸੀਂ ਉਸ ਤਰੀਕੇ ਨਾਲ ਨਹੀਂ ਖੜ ਸਕਦੇ ਤੇ ਅਮਰੀਕਾ ਆਪਣੇ ਦੋਸਤਾਂ, ਆਪਣੇ ਹਮਦਰਦਾਂ ਤੋਂ ਇੱਕ ਤੋੜ ਵਿਛੇੜਾ ਕਰਦਾ ਆਇਆ ਹੈ, ਉਹਦਾ ਪੁਰਾਣਾ ਇੱਕ ਇਤਿਹਾਸ ਹੈ। ਅਮਰੀਕਾ ਜਿਸ ਤਰ੍ਹਾਂ ਬਾਹਾਂ ਮਰੋੜ ਕੇ ਆਪਣੇ ਫੌਜੀ ਜਹਾਜ਼ ਸਾਨੂੰ ਵੇਚਣੇ ਚਾਹੁੰਦਾ ਹੈ, ਤੇ ਉਹ ਵੇਚਣੇ ਵੀ ਨੇ ਤੇ ਉਹ ਅਸੀਂ ਚਲਾਉਣ ਦੀ ਪਰਮਿਸ਼ਨ ਵੀ ਉਹਨਾਂ ਤੋਂ ਲੈਣੀ ਹੈ, ਟ੍ਰੇਨਿੰਗ ਵੀ ਉਹਨਾਂ ਤੋਂ ਲੈਣੀ ਹੈ, ਤੇ ਉਹ ਸਾਡੀ ਮਜਬੂਰੀ ਆ ਖਰੀਦਣੇ ਆ ਕਿ ਨਹੀਂ ਖਰੀਦਣੇ। ਮੇਰਾ ਕਹਿਣ ਦਾ ਮਤਲਬ ਹੈ, ਇਹਦਾ ਸਾਡੇ ਤੇ ਉਸ ਤਰੀਕੇ ਦਾ ਅਸਰ ਤੇ ਤਾਂ ਪਵੇ ਨਾ ਵੀ ਜੇ ਸਾਡੀ ਉਹਨਾਂ ਨਾਲ ਬਰਾਬਰ ਦੀ ਸਾਂਝ ਹੋਵੇ। ਸਾਡੀ ਉਹਨਾਂ ਨਾਲ ਬਰਾਬਰ ਦੀ ਸਾਂਝ ਹੀ ਨਹੀਂ, ਅਸੀਂ ਤਾਂ ਜਿਵੇਂ ਥੱਲੇ ਲੱਗਿਆਂ ਵਾਲੀ ਸਾਂਝ ਹੈ। ਪਰ ਇਸ ਸਾਂਝ ਦੇ ਵਿੱਚ ਇੱਕ ਗੱਲ ਤਾਂ ਹੈਗੀ ਆ ਵੀ ਜਿਸ ਤਰੀਕੇ ਦੇ ਨਾਲ ਅਮਰੀਕਾ ਬਾਕੀ ਦੇਸ਼ਾਂ ਤੇ ਇਹ ਪ੍ਰਤੀਬੰਧ ਲਗਾ ਰਿਹਾ ਹੈ, ਉਸ ਤਰੀਕੇ ਦੇ ਪ੍ਰਤੀਬੰਧ ਹੋਰ ਸਾਡੇ ਤੇ ਨਾ ਲੱਗਣ, ਉਹਦੇ ਤੋਂ ਸਾਡੀ ਸਰਕਾਰ ਇਹ ਪ੍ਰਟੈਂਡ ਕਰਨਾ ਚਾਹੁੰਦੀ ਹੈ, ਪੇਸ਼ ਕਰਨਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਵੈਲ ਵਿਸ਼ਰ ਹਾਂ। ਜੇ ਤੁਸੀਂ ਕਿਹਾ ਸਾਨੂੰ ਨਾਗਰਿਕ ਲੈ ਜਾਓ, ਅਸੀਂ ਲੈ ਲਏ। ਜੋ ਤੁਸੀਂ ਕਿਹਾ ਅਸੀਂ ਕਰਨ ਨੂੰ ਤਿਆਰ ਹਾਂ। ਜੇ ਤੁਸੀਂ ਕਿਹਾ ਟੈਰਿਫ ਘਟਾ ਦਿਓ, ਅਸੀਂ ਘਟਾ ਦਿੱਤਾ। ਜੇ ਤੁਸੀਂ ਸਾਡੀ ਕਿਸੇ ਚੀਜ਼ ਤੇ ਟੈਰਿਫ ਲਾ ਦਿੱਤਾ ਤਾਂ ਅਸੀਂ ਤਾਂ ਵੀ ਤੁਹਾਨੂੰ ਕੁਝ ਨਹੀਂ ਕਿਹਾ। ਸੋ ਅਮਰੀਕਾ ਨਾਲ ਸਾਡੇ ਪਹਿਲਾਂ ਹੀ ਸੰਬੰਧ ਜਿਹੜੇ ਨੇ ਉਹ ਅਸਾਵੇਂ ਨੇ। ਅਸਾਵੇਂ ਸੰਬੰਧ ਇਦਾਂ ਦੇ ਹੀ ਹੁੰਦੇ ਨੇ, ਉਹਨਾਂ ਨੇ ਕੀ ਖਰਾਬ ਹੋਣਾ।
ਜੀ ਸਰ, ਇਸੇ ਤਰ੍ਹਾਂ ਬੀਤੇ ਦਿਨ ਡਿਪੋਰਟ ਹੋਏ ਭਾਰਤੀਆਂ ਵਿੱਚੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਸ ਦਾ ਕੀ ਕਾਰਨ ਹੈ?
ਇਹ ਗੱਲ ਟਰੰਪ ਨੇ ਕਹੀ ਸੀ ਕਿ ਮੈਂ ਵੱਖ-ਵੱਖ ਦੇਸ਼ਾਂ ਦੇ ਕ੍ਰਿਮੀਨਲ ਲੋਕਾਂ ਦਾ ਅੱਡਾ ਅਮਰੀਕਾ ਨੂੰ ਨਹੀਂ ਬਣਨ ਦੇਣਾ। ਔਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਇਹ ਕ੍ਰਿਮੀਨਲ ਮਾਈਂਡ ਦੇ ਲੋਕ ਬਾਹਰ ਕੱਢਣੇ ਨੇ। ਜੀ। ਹੁਣ ਜਦੋਂ ਸਾਡੇ ਕੋਲ ਅਜੇ 377 ਨਾਗਰਿਕ ਆਏ ਨੇ, ਅਜੇ 400 ਨਾਗਰਿਕ ਨਹੀਂ ਹੋਏ। ਜੀ। ਉਹਨਾਂ ਵਿੱਚੋਂ ਚਾਰ ਵਿਅਕਤੀ ਐਸੇ ਨੇ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਵਿੱਚੋਂ ਦੋ ਚਚੇਰੇ ਭਰਾਵਾਂ ਤੇ ਕਿਸੇ ਦੇ ਕਤਲ ਦਾ ਮੁਕੱਦਮਾ ਦਰਜ ਹੈ। ਔਰ ਕਤਲ ਵੀ ਕਿਸੇ ਛੋਟੇ ਜਿਹੇ ਫਰੂਟ ਲੈਣ ਦੇ ਝਗੜੇ ਤੋਂ ਹੋਇਆ। ਜੀ। ਔਰ ਉਹ ਕਤਲ ਕਰਨ ਤੋਂ ਬਾਅਦ 1 ਕਰੋੜ 20 ਲੱਖ ਰੁਪਈਆ ਖਰਚ ਕੇ ਵਿਦੇਸ਼ ਨੂੰ ਚਲੇ ਗਏ। ਦੂਸਰੀ ਘਟਨਾ ਕਿਸੇ ਪੁਲਿਸ ਮੁਲਾਜ਼ਮ ਦੇ ਪੁੱਤਰ ਦੀ ਹੈ, ਜੀ, ਜਿਹੜਾ ਲੁੱਟਾਂ ਖੋਹਾਂ ਚ ਇਨਵੋਲਵ ਸੀ। ਉਹ ਲੁੱਟਾਂ ਖੋਹਾਂ ਕਰਦਾ ਸੀ ਔਰ ਇੱਥੇ ਦੀ ਸਰਕਾਰ ਨੂੰ ਉਹ ਵਾਂਟਡ ਸੀ, ਉਹਦਾ ਲੁੱਕ ਆਊਟ ਨੋਟਿਸ ਨਿਕਲਿਆ ਹੋਇਆ ਸੀ ਔਰ ਉਹ ਵੀ ਪੈਸੇ ਇਕੱਠੇ ਕਰਕੇ ਏਜੰਟ ਨੂੰ 50 ਲੱਖ ਰੁਪਈਆ ਦੇ ਕੇ ਬਾਹਰ ਚਲਾ ਗਿਆ। ਤੀਸਰੀ ਘਟਨਾ ਜਿਹੜੀ ਹੈ ਹਰਿਆਣਾ ਦੇ ਪਿਹੋਵਾ ਦੀ ਹੈ। ਉੱਥੇ ਦਾ ਇੱਕ ਵਿਅਕਤੀ ਇੱਕ 10ਵੀਂ ਚ ਪੜ੍ਹਦੀ ਨਾਬਾਲਗ ਬੱਚੀ ਦਾ ਰਸਤਾ ਘੇਰ ਕੇ ਉਹਨੂੰ ਥ੍ਰੈਟ ਕਰਦਾ ਹੈ, ਉਹਨਾਂ ਅਸ਼ਲੀਲ ਹਰਕਤਾਂ ਕਰਦਾ ਹੈ, ਉਹਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਹੈ ਤੇ ਉਹਦੇ ਤੇ ਪੋਸਕੋ ਲੱਗਾ ਹੋਇਆ ਹੈ। ਜੀ। ਉਸ ਵਿਅਕਤੀ ਨੇ ਵੀ ਆਪਣੇ ਆਪ ਨੂੰ ਬਚਾਉਣ ਲਈ ਲੱਖਾਂ ਰੁਪਈਏ ਖਰਚੇ ਔਰ ਅਮਰੀਕਾ ਚਲਿਆ ਗਿਆ। ਇਹਦਾ ਮਤਲਬ ਇਹ ਹੈ, ਜੇ 400 ਬੰਦੇ ਪਿੱਛੇ ਚਾਰ ਵਿਅਕਤੀ ਸਾਡੇ ਕ੍ਰਿਮੀਨਲ ਨਿਕਲ ਆਏ, ਤੇ ਫਿਰ ਅਸੀਂ ਇੱਕ ਗੱਲ ਤਾਂ ਕਹਾਂਗੇ ਨਾ, ਅਸੀਂ ਟਰੰਪ ਨੂੰ ਦੋਸ਼ੀ ਨਹੀਂ ਕਹਿ ਸਕਦੇ। ਉਹ ਕ੍ਰਿਮੀਨਲ ਲੋਕਾਂ ਦੇ ਨਾਲ ਨਾਨ ਕ੍ਰਿਮੀਨਲ ਲੋਕਾਂ ਨੂੰ ਵੀ ਬਾਹਰ ਭੇਜ ਰਿਹਾ ਹੈ, ਅਸੀਂ ਇਹ ਤੇ ਕਹਿ ਸਕਦੇ ਹਾਂ।
ਜੀ ਸਰ। ਸੋ ਬੀਤੇ ਦਿਨ ਡਿਪੋਰਟਡ ਭਾਰਤੀਆਂ ਦਾ ਤੀਜਾ ਜਹਾਜ਼ ਜਿਹੜਾ ਹੈ ਅੰਮ੍ਰਿਤਸਰ ਲੈਂਡ ਕਰ ਗਿਆ ਹੈ। ਇਸ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ, ਬਹੁਤ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ।
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।